ਇਹ ਬੱਲੇ ਬੱਲੇ ਮਾਮਾ ਤੇਰਾ ਕਹਿੰਦੇ ਦੀਪ ਸਾਹਿਬਾਂ ਦੇ ਪੁੱਜੇ ਹੋਏ ਆ। ਧੰਨਵਾਦ ਹੈ ਤੇ ਧੰਨਵਾਦ ਹੈ ਬਹੁਤ ਵੱਡਾ। ਤੁਹਾਡੇ ਕਹਿੰਦੇ ਅਨਮੋਲ ਜੀ ਇੱਧਰ ਸੁੱਤਾ
ਹਾਏ ਹਾਏ, ਤੇਰਾ ਭਲਾ
ਇੱਧਰ ਦੇਖਦੇ ਹਾਂ, ਇਹ ਤੋਂ ਬਾਅਦ ਗੱਲ ਕਰਦੇ ਹਾਂ, ਕਿਉਂਕਿ ਹਰ ਇੱਕ ਟਰੈਕਟਰ ਵਾਲਾ ਵੀਰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਤੇਲ ਫੂਕ ਕੇ ਆਇਆ, ਜੇ ਉਹਦੀ ਇੱਕ ਰੀਲ ਨਾ ਬਣੀ ਤਾਂ ਫੇਰ ਵੀ ਇਹ ਕੰਮ ਖਰਾਬ ਆ, ਕੰਮ ਖਰਾਬ ਆ।
ਜਾਂਦਾ ਨਾ ਕੁੱਤਰਾ।
ਜਦੋਂ ਸਿੰਘ ਜੀ ਸਾਡੇ ਬਾਜੀਗਰ ਸਾਹਿਬ ਆ, ਉਹਨਾਂ ਦੇ ਬੇਟੇ ਤੇ ਨਾਲ ਗੁਰਲਾਲ ਮੱਲੀ ਹੋਣੀ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਮਹਿਮਾਨ ਦੇ ਲਈ ਆ ਰਹੇ ਨੇ।
ਹਾਂ,
ਗੱਲਾਂ ਵੱਖਰੀਆਂ ਤੇ ਉਹਦੀ ਧੂੜ ਦਿਸੇ, ਮੈਨੂੰ ਉਹ ਟਰਾਲਾ ਨਜ਼ਰ ਨਾ ਆਵੇ, ਉਹਦੀ ਧੂੜ ਦਿਸੇ, ਮੈਨੂੰ ਟਰਾਲਾ ਨਜ਼ਰ ਨਾ ਆਵੇ। ਕਹਿੰਦੇ ਪੰਜਾਬ ਡੀਜ਼ਲ ਪੰਪ ਵਾਲਿਆਂ ਦਾ ਜਾਤੂ ਫਿਰਿਆ ਹੋਇਆ ਜੱਗੇ, ਜਾਤੂ ਤੇਰੇ ਤੇ ਵੀ ਫਿਰਦਾ ਅੱਜ ਕਿੱਥੇ ਆ ਤੂੰ?
ਨਵਾਂ ਰਿਕਾਰਡ ਬਣੂਗਾ।
ਗੱਲਾਂ ਵੱਖਰੀਆਂ, ਹੋਈ ਗੱਲਾਂ ਵੱਖਰੀਆਂ, ਹਾਂ ਗੱਲਾਂ ਵੱਖਰੀਆਂ ਨੇ ਵੀਰ ਭਾ ਵਿਰਕ ਜੀ, ਗੱਲਾਂ ਕਹਿੰਦੇ ਵੱਖਰੀਆਂ ਨੇ ਆਪਣੇ ਮੇਰੇ ਤੇ।
ਹਾਂ, ਲੈ ਵੀ ਪ੍ਰੀਤ ਆ ਗਿਆ।
ਕਹਿੰਦੇ ਬਹੁਤ ਪਿਆਰਾ ਵੀਰ ਸੰਨੀ ਢਿੱਲੋਂ, ਜਗਜੀਤ ਗੋਲਮਨ ਚੀਮਾ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਸਿੰਘ ਚੀਮਿਆ।
ਦੋ ਮਿੰਟ ਕੁਝ ਸਕਿੰਟ ਹੋਣਗੇ, ਦੇਖ ਲਈ।
ਹਰ ਲਾਟਾ ਦੇ ਪਾਤੜਾਂ ਸ਼ਹਿਰ ਦੇ ਵਿੱਚ ਹੱਲਾ ਬੋਲਾ, ਹੱਲਾ ਬੋਲਾ, ਹੱਲਾ ਬੋਲਾ ਲਾਡੀ ਨੇ ਪਾਤੜਾਂ ਸ਼ਹਿਰ ਦੇ ਵਿੱਚ ਹੱਲਾ ਬੋਲਾ ਜੀ।
ਆਏ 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 ਓਏ, ਆਏ ਓਏ, ਆਏ ਹੱਲਾ ਗੁਲਾ
ਆਜੋ ਜੀ, ਇਹਦਾ ਟਾਈਮ ਦੱਸ ਦਈਏ ਆਪਾਂ ਇੱਕ ਵਾਰੀ, ਇਹਦਾ ਟਾਈਮ ਨੋਟ ਕਰੋ ਜੀ, ਦੋ ਮਿੰਟ ਸੱਤ ਸੈਕਿੰਡ ਮੇਰੇ ਮਿੱਤਰੋ, ਇਕੱਤੀ ਮਿੱਤਰੋ,
ਬਾਲੀ ਅੱਤ ਕੰਮ ਹੋਇਆ ਓਏ। ਦੋ ਮਿੰਟ ਮਿੰਟ ਸੱਤ ਸਕਿੰਟ। ਦਾ ਰਿਕਾਰਡ ਤੋੜਦਾ ਰਿਕਾਰਡ।
ਦੋ ਸੱਤ ਇਕੱਤੀ ਦਾ ਸਮਾਂ ਮੇਰੇ। ਲਓ ਜੀ ਸਾਹਮਣੇ ਹਾਂ ਕਹਿੰਦੇ ਟਰੈਕਟਰ ਮੋਰਗੜੀ ਏਰੀਏ ਤੇ ਪੁੱਜਿਆ।
ਆ ਗਿਆ ਜੌਂਡੀਅਰ, ਆ ਗਿਆ
ਕਹਿੰਦੇ ਗੁਰਸਵਾਨ ਜੀ, ਆਹ ਟਰੈਕਟਰ ਮੋਰਗੜੀ ਏਰੀਏ ਦਾ ਕਹਿੰਦੇ ਮੇਰੇ ਮਿੱਤਰੋ ਝਲੂਰ ਪੈਂਦਾ, ਉੱਥੋਂ ਪੁੱਜਿਆ ਮੇਰੇ ਵੀਰੋ, ਉੱਥੋਂ ਪੁੱਜਿਆ।
ਮੂਨ ਕੇਰੀਏ ਦਾ।
ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੱਖਾ ਲੈਮਨ ਮੇਰੇ ਵੀਰੋ, ਲੈਮਨ ਸਾਹਿਬ ਮੇਰਾ ਵੀ ਪੇਪਰ ਵੀਹ ਤਰੀਕ ਨੂੰ ਆ ਗਿਆ, ਗੱਲਾਂ ਵੱਖਰੀਆਂ ਹੋਣਗੀਆਂ। ਪਰ ਦੂਜੇ ਪਾਸੇ ਆਹ ਟਰੈਕਟਰ ਦੀ ਖੇਡ ਮੇਰੇ ਵੀਰੋ, ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਆਹ ਵਿੱਕੀ ਧਿਆਨਪੁਰੀਆ ਕਹਿੰਦੇ ਮੂਵੀ ਬਣਾ ਰਿਹਾ ਮੇਰੇ ਵੀਰੋ, ਲੱਖਾ ਲੈਮਨ। ਬਹੁਤ ਬਹੁਤ ਧੰਨਵਾਦ ਜੀ। ਇਧਰ ਕਹਿੰਦੇ ਆਹ ਟਰੈਕਟਰ ਮੇਰੇ ਵੀਰੋ ਅੱਜ ਇਹ ਪਹਿਲਾ ਮੈਚ ਖੇਡ ਰਿਹਾ। ਕਹਿੰਦੇ ਮੇਰੇ ਮਿੱਤਰੋ ਟਰਾਲੀ ਖਿੱਚ ਮੁਕਾਬਲਿਆਂ ਦਾ ਪਹਿਲਾ ਮੈਚ ਖੇਡ ਰਿਹਾ। ਆਹ ਪਾਇਲਟ ਨੂੰ ਕਹਿੰਦੇ ਹਰਿਆਣੇ ਵਾਲਾ ਕਾਕਾ ਖੱਬਲ ਪੱਟ ਕਹਿੰਦੇ ਨੇ ਮੇਰੇ ਮਿੱਤਰੋ। ਆਹ ਪਾਇਲਟ ਨੂੰ ਹਰਿਆਣੇ ਵਾਲਾ ਕਾਕਾ ਖੱਬਲ ਪੱਟ ਕਹਿੰਦੇ ਨੇ ਮੇਰੇ ਮਿੱਤਰੋ, ਜਿਹੜਾ ਕਹਿੰਦੇ ਆਹ ਹੈਵੀ ਵਾਲੇ ਟਰੈਕਟਰ ਦੇ ਉੱਤੇ ਜੌਂਡੀਅਰ ਤੇ ਵੱਡਾ ਮਾਣ ਕਰਦਾ, ਜੌਂਡੀਅਰ ਦੇ ਉੱਤੇ ਵੱਡਾ ਮਾਣ ਕਰਦਾ, ਆਹ ਵੱਡਾ ਮਾਣ ਕਰਦਾ ਮੇਰੇ ਵੀਰੋ। ਪ੍ਰੀਤ ਕਹਿੰਦੇ ਸਾਡਾ ਵੀਰ ਹੈ,
ਕਾਰ ਬਾਜ਼ਾਰ ਤੋਂ ਪੁੱਜਿਆ ਹੋਇਆ ਮਹਿੰਗਾ ਸਿੰਘ ਜੀ, ਕਹਿੰਦੇ ਐ ਮੇਰੇ ਵੀਰ ਬਰਾੜ ਸਾਹਿਬ।
ਆਕਰੇ ਹੁਣੀ ਪੁੱਜੇ ਨੇ ਤੇ ਨਾਲ ਅਗਲਾ ਨਾਮ ਕਿਹੜਾ ਗਾ ਜੱਗਿਆ ਸਾਂਝਾ ਕਰਦੀ ਓਏ।
ਔਰ ਸਾਹਮਣੇ ਕਹਿੰਦੇ ਮੇਰੇ ਵੀਰੋ ਚਾਰ ਬੇਲੀ ਪੁੱਜੇ ਹੋਏ ਆ।
ਆਓ ਸਾਹਬ ਹੁਣੀ ਪੁੱਜੇ ਹੋਏ ਆ ਮੇਰੇ ਵੀਰੋ। ਇਹਦਾ ਟਾਈਮ ਆ ਜੀ ਤਿੰਨ ਮਿੰਟ ਛੇ ਸੈਕਿੰਡ ਨੌ ਮਾਈਕਰੋ। ਚੱਠਾ ਸਾਹਿਬ ਮੈਨੂੰ ਪੈਨ ਦੇ ਦਿਓ। ਅਗਲਾ ਟਰੈਕਟਰ ਟਰਾਲੀ ਕੋਲੇ ਆ ਜਾਓ।
ਤਿੰਨ ਮਿੰਟ ਛੇ ਸੈਕਿੰਡ।
ਬਹੁਤ ਬਹੁਤ ਧੰਨਵਾਦ
ਕਰਦਾ ਮੂੰਹ ਕਿਉਂ?
ਭਾਈ। ਸਾਡਾ ਸਾਈਡਾਂ ਦੇ ਹੋਵੇ ਜੀ ਥੋੜੇ ਥੋੜੇ।
ਆਹ ਟਰੈਕਟਰ ਦਾ ਕਹਿੰਦੇ ਪਹਿਲਾ ਮੈਚ ਆ ਮੇਰੇ ਮਿੱਤਰੋ। ਉਹ ਕਹਿੰਦੇ ਖੱਟੀ ਤੀ ਫਾਈਟਰ ਜੱਟ ਦੇ ਨਾਮ ਦੇ ਨਾਲ ਜਾਣਿਆ ਜਾਂਦਾ।
ਪਹਿਲਾ ਮੈਚ ਆ, ਪਹਿਲੀ ਵਾਰੀ ਆਇਆ ਗਰਾਊਂਡ 'ਚ।
ਇਹ ਇਹਦਾ ਲੌਂਗੋਵਾਲ ਪਿੰਡ ਆ।
ਇਹਦਾ ਕਹਿੰਦੇ ਲੌਂਗੋਵਾਲ ਦਾ
ਇਹ ਨਿਊ ਏਰੀਏ ਦਾ ਕਹਿੰਦੇ ਥੱਲੇ ਢੂਟਾ ਪ੍ਰਸਿੱਧ ਹੋ ਗਿਆ ਮੇਰੇ ਵੀਰੋ ਟਿੱਬੀ ਵਾਲਾ।
ਗਵਾਂਢੀ ਪਿੰਡ ਦਾ ਟਰੈਕਟਰ ਆ ਆਪਣੇ ਲੌਂਗੋਵਾਲ ਦਾ।
ਇਹ ਵੇਖ ਏਰੀਏ ਚ ਨਿਊ ਟਰੈਕਟਰ ਤੇ ਪੁੱਜਿਆ ਹੋਇਆ ਟਰੈਕਟਰ ਆ।
ਕੱਢਦਾ ਕਰੰਟ,
ਅੱਜ ਪਹਿਲਾ
ਨਿਊ ਹਾਲੈਂਡ ਕੱਢਦਾ
ਆ ਕਹਿੰਦੇ ਆਪਣੇ ਕੈਰੀਅਰ ਦਾ ਪਹਿਲਾ ਮੈਚ ਖੇਡ ਰਿਹਾ ਮੇਰੇ ਵੀਰ ਮੁੰਡਾ।
ਆਉਂਦਾ ਆਉਂਦਾ ਬੋਲਰਾ ਮਿਲਦੀ ਆ।
ਕਹਿੰਦੇ ਇਸ ਵੇਲੇ ਗੱਭਰੂ ਕਰਦਾ ਹੋਇਆ ਕਮਾਲ, ਲੱਗਿਆ ਜ਼ੋਰ, ਆ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਓਏ ਆ ਗਿਆ ਓਏ, ਲਾਤਾ ਵੱਡਾ ਗੇਰ।
ਬੱਲੇ ਬੱਲੇ ਕਹਿੰਦੇ ਹੋ ਗਈ ਮੇਰੇ ਮਿੱਤਰੋ। ਧਰਤੀ ਕਹਿੰਦੇ ਪਾਤੜਾਂ ਸ਼ਹਿਰ ਦੀ ਆ।
ਕੱਢਦਾ ਕਰ ਦੋ ਓਏ, ਇਹ ਤੋੜੂ ਜੌਂਡੀਅਰ ਦਾ ਰਿਕਾਰਡ ਵੀ
ਆਹ ਮੇਲਾ ਚੱਲਦਾ ਜਾ ਗਿਆ ਚੜਦਾ, ਚਾ ਗਿਆ ਚੜਦਾ, ਸਵਾਦ ਵੱਖਰਾ।
ਲੁੱਤੇ ਮਾਰਦਾ ਜਾਂਦਾ।
ਮਹਿੰਗਾ ਸਿੰਘ ਜੀ ਐਨ ਬਰਾੜ ਸਾਹਿਬ ਪੁੱਜੇ ਹੋਇਆ, ਧੰਨਵਾਦ ਆ ਚੇਅਰਮੈਨ ਸਾਹਿਬ।
ਆਏ ਓਏ, ਨਜ਼ਰ ਲੱਗ ਗਈ, ਨਜ਼ਰ।
ਬੈਂਕਾਂ ਦਾ ਆਨੰਦ ਮਾਣ ਰਿਹਾ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਗੱਦੀ ਦੇ ਵਿੱਚ ਆਹ ਬਾਤਾ ਹੋਵੇ ਇਸ ਵੇਲੇ ਬੱਲੇ ਬੱਲੇ, ਆਹ ਬੱਲੇ ਬੱਲੇ ਹੋ ਗਈ ਮੇਰੇ।
ਕੱਢਦਾ ਕਰ ਦੋ ਓਏ, ਬੈਲੈਂਸ ਵਿਗੜ ਗਿਆ, ਬੈਲੈਂਸ
ਲੌਂਗੋਵਾਲੀਆਂ ਦਾ ਆਹ ਖੱਟੀ ਤੀ ਓਏ ਕਮਾਲ ਕਰਦਾ ਜਾ ਰਿਹਾ।
ਆ ਗਿਆ, ਤੋੜ ਤੇ ਰਿਕਾਰਡ।
ਆਹ ਬੱਲੇ ਬੱਲੇ
ਜਮਾਨਾ
ਲਾਲ ਹੋ ਗਈ ਓਏ।
ਸਾਡੇ ਪ੍ਰੀਤ ਗਿੱਲ ਕਾਰ ਬਾਜ਼ਾਰ ਪ੍ਰਧਾਨ ਤੇ ਨਾਲ ਵਸੀਮ, ਉਹਨਾਂ ਦੇ ਨਾਲ ਸਾਡੇ ਮਹਿੰਗਾ ਸਿੰਘ ਬਰਾੜ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਸਰ।
ਕਿੰਨਾ ਟਾਈਮ ਆ?
ਆਹ ਟਰੈਕਟਰ ਦਾ ਸਮਾਂ ਨੋਟ ਕਰੀਏ ਜੀ, ਦੋ ਮਿੰਟ
ਤੇ ਪੰਦਰਾਂ ਸਕਿੰਟ, ਸਤਾਈ ਸਕਿੰਟ।
ਸਤਾਈ ਸੈਕਿੰਡ ਇਕਤਾਲੀ ਮਾਈਕਰੋ ਮੇਰੇ ਵੀਰੋ, ਦੋ ਮਿੰਟ ਦੇਖੀਏ ਇਕੱਠ ਵੱਡਾ ਜਿਹੜਾ ਹੋਇਆ ਆਹ ਸਾਹਮਣੇ ਆਪਾਂ।
ਉਹਦਾ ਟੁੱਟਿਆ ਨਹੀਂ ਰਿਕਾਰਡ।
ਆਹ ਬੱਲੇ ਬੱਲੇ। ਇਹ ਕਹਿੰਦੇ ਜਸਪ੍ਰੀਤ ਮੇਰੇ ਵੀਰੋ ਚੀਮਾ
ਆ ਗਿਆ, ਆ ਗਿਆ, ਆ ਗਿਆ, ਕੱਢਦਾ ਕਰੰਟ।
ਲੌਂਗੋਵਾਲ ਸਾਹਿਬ ਵਾਲਾ ਵੀ ਅਪਾਰ ਕਿਰਪਾ। ਲਾਓ ਖੇਡ ਮੈਦਾਨ ਦੇ ਵਿੱਚ ਆਹ ਦੂਜਾ ਕਹਿੰਦਾ ਟਰੈਕਟਰ ਬਣਾਉਂਦਾ, ਨਾਲ ਕਹਿੰਦੇ ਟਰੋਲ ਵੀ ਭੱਜਿਆ ਜਾਂਦਾ ਮੇਰੇ ਵੀਰੋ।
ਜੌਂਡੀਅਰ ਆ ਕਹਿੰਦੇ।
ਆਹ ਵੇਖੋ ਖੇਡ ਮੈਦਾਨ ਦੇ ਵਿੱਚ ਸੋਹਣਾ ਸੋਹਣਾ ਬੱਟ ਤੋਂ ਪਿੱਛੇ ਪਿੱਛੇ ਨੂੰ ਹਟ ਗਏ।
ਦੇਖ ਵੜਦਾ ਗੋਲੀ ਸਲੈਂਸਰ ਚ ਵੜਦੇ
ਆਹ ਕਹਿੰਦੇ ਗਰਾਊਂਡ ਦੇ ਵਿੱਚ ਆਹ ਕਮਾਲ ਕਰਦਾ, ਅਮਰੀਕਾ ਦੇ ਵਿੱਚ ਰਹਿੰਦਾ ਮੇਰੇ ਵੀਰੋ, ਅਮਰੀਕਨ ਮਸ਼ੀਨ ਵਾਲਾ। ਪਰ ਸਾਹਮਣੇ ਆਹ ਬੇਅੰਤ ਆਉਂਦਾ, ਬੇਅੰਤ ਆਉਂਦਾ ਮੇਰੇ ਵੀਰੋ, ਲੱਗਿਆ ਜ਼ੋਰ, ਆਹ ਬੱਲੇ ਬੱਲੇ।
ਆ ਗਿਆ,
ਮੇਲਾ ਪਾਤੜਾਂ ਸਾਹਿਬ ਦਾ ਚਾ ਗਿਆ ਚੜਦਾ ਮੇਰੇ ਮਿੱਤਰੋ, ਚਾ ਗਿਆ ਚੜਦਾ।
ਤੋੜੂਗਾ ਰਿਕਾਰਡ।
ਅੱਜ ਗੁਰਲਾਲ ਬੱਲੀ ਦੇ ਖਾੜੇ ਵਿੱਚ ਪੁੱਜੇ ਹੋਇਆ ਅੱਜ ਕਹਿੰਦੇ।
ਤੋੜੂ ਰਿਕਾਰਡ,
ਬੱਲੇ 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 ਬੱਲੇ, ਖਿੱਚੋ ਕੁੰਬਿਆ, ਖਿੱਚੋ ਕੁੰਬਿਆ। ਆਹ ਵੇਖੋ ਸਾਹਮਣੇ ਬਰਾਬਾ, ਆਹ ਉੱਡਦਾ ਜਹਾਜ਼, ਲਓ ਵੇਖੋ ਸਾਹਮਣੇ
ਰਿਕਾਰਡ।
ਹੱਲਾ ਗੁੱਲਾ
ਅੱਲਾ ਗੁੱਲਾ ਕਰਤਾ ਓਏ, ਕਰਤਾ ਅੱਲਾ ਗੁੱਲਾ।
ਹੱਲਾ ਗੁੱਲਾ ਰੱਖੀ ਦੇ ਕਰਾ ਕੇ ਬਦਲੇ।
ਅੱਲਾ
ਹੱਲਾ ਗੁੱਲਾ ਮੇਰੇ ਵੀਰ ਨੇ।
ਹੋਰ ਆਈਆਂ ਅੱਲਾ।
ਆਹ ਹੱਲਾ ਗੁੱਲਾ ਹੋ ਗਿਆ ਬਾਈ, ਪੱਖੇ ਚਲਾ ਲਓ ਇਲੈਕਟ੍ਰੀਸ਼ਨ ਭਰਾਵਾ, ਗਰਮੀ ਬਹੁਤ ਆ।
ਪੱਖੇ ਚਲਾ ਦੋ, ਟਾਈਮ ਬੋਲਦੇ, ਗਰਦ ਕੱਢਦੀ।
ਹੈਲੋ, ਪੱਖੇ ਚਲਾ ਲਓ ਜੀ ਇਲੈਕਟ੍ਰੀਸ਼ਨ,
ਗਰਮੀ ਝੱਲੋ ਜੀ, ਪਹਿਲਾਂ ਟਾਈਮ ਸੁਣਿਆ ਜਾਵੇ, ਕੋਈ ਗੱਲ ਨਹੀਂ। ਪਹਿਲਾਂ ਇੱਕ ਮਿੰਟ ਜੀ, ਟਾਈਮ ਦੱਸ ਦਈਏ ਆਪਾਂ।
ਲਾਡੀ ਵੀਰੇ, ਅੱਧਾ ਮਿੰਟ ਦੇ ਦਿਓ।
ਜਿਹੜੇ ਟਰੈਕਟਰ ਨੂੰ ਆਪਾਂ ਦੋ ਮਿੰਟ ਤੋਂ ਦੇਖ ਰਹੇ ਹਾਂ, ਉਹਦੀ ਆਪਾਂ ਮੈਚ ਜਿਹੜੀ ਇੱਕ ਵਾਰੀ ਨੋਟ ਕਰ ਲਈਏ। ਦੋ ਮਿੰਟ ਪੰਜ ਸੈਕਿੰਡ ਇਕਤਾਲੀ ਮੈਕਰੋ, ਵਾਰੀ ਤਾੜੀ ਮਾਰ ਦੋ।
ਪੰਜ ਪੰਜ ਕਿਹਾ ਸੀ ਮੈਂ ਤੈਨੂੰ, ਪੰਜ ਕਿਹਾ ਸੀ ਮੈਂ, ਪੰਜ ਮਿੱਤਰ।
ਤਾੜੀਆਂ
ਹਾਏ ਹਾਏ, ਤੇਰਾ ਬਗਾਰਾ ਓਏ।
ਕਹਿੰਦਾ ਗਰਾਊਂਡ ਚਾਹੀਏ ਮੈਨੂੰ। ਹਲੋ, ਆਓ ਸਾਹਮਣੇ ਕਹਿੰਦੇ ਆਹ ਟਰੈਕਟਰ ਦੀ ਗੱਲ ਕਰੀਏ ਮੇਰੇ ਮਿੱਤਰੋ। ਇਹ ਟਰੈਕਟਰ ਕਹਿੰਦੇ ਹਰਿਆਣੇ ਦੇ ਜੀਂਦ ਜ਼ਿਲ੍ਹੇ ਦਾ, ਕਹਿੰਦੇ ਮੇਰੇ ਵੀਰੋ ਨਰਵਾਣਾ ਤਹਿਸੀਲ ਦਾ ਗਨੋਤਾ ਪਿੰਡ ਹੈ, ਉੱਥੋਂ ਮੁਲਾਜ਼ਮ ਆਪਣੇ ਆਪ ਆਉਣਗੇ, ਮੁਲਾਜ਼ਮ ਆਪਣੇ ਆਪ ਆਉਣਗੇ।
ਜਿਹੜਾ ਲਾਉਂਦਾ ਨਹੀਂ ਪੂਰਾ, ਲਾਉਂਦਾ ਨਹੀਂ। ਅੱਗ ਦੇਖ ਓਏ, ਆ ਗਿਆ। ਅੱਗ ਵਾਲੀ ਐ, ਅੱਗ ਅੱਗ ਦੇਖੋ,
ਲਓ ਸਾਹਮਣੇ ਦੇਖੀ ਮੇਰੇ ਮਿੱਤਰੋ, ਆਓ ਕਹਿੰਦੇ ਅੱਗ, ਆਓ ਕਹਿੰਦੇ ਆਓ ਦੇਖੋ, ਆਓ ਦੇਖੋ ਗਰਾਊਂਡ ਦੇ ਵਿੱਚ ਓਏ ਅੱਗ ਤੁਰੀ ਜਾਂਦੀ ਆ ਤੇ ਧੁੰਦ ਧੂਏ ਨੂੰ ਕੌਣ ਪੁੱਛਦਾ?
ਅੱਗ ਅੱਗ ਤੁਰੀ ਜਾਂਦੀ ਆ।
ਉਹ ਲਾਟ ਮਰਾਉਣੀ ਪੈਂਦੀ ਆ, ਉਹ ਗੱਲਾਂ ਐਵੇਂ ਨਹੀਂ ਗਰਾਊਂਡ ਦੇ ਵਿੱਚ ਹੁੰਦੀਆਂ, ਉਹ ਗੱਲ ਕਰਵਾਉਣੀ ਪੈਂਦੀ ਆ।
ਵਾ
ਗੱਲਾਂ ਐਵੇਂ ਨਹੀਂ ਗੁਰਬਾਜ ਸਿੰਘ ਗਰਾਊਂਡ ਦੇ ਵਿੱਚ ਹੁੰਦੀਆਂ, ਗੱਲ ਕਰਵਾਉਣੀ ਪੈਂਦੀ ਆ।
ਧੂੜ ਧੂੜ ਜਾਂਦੀ।
ਆਹ ਗੱਲ ਬਣਾਉਣੀ ਪੈਂਦੀ ਆ ਮੇਰੇ ਵੀਰੋ ਖੇਡ ਮੈਦਾਨ ਵਿੱਚ। ਲਓ ਦਿੱਲੀ ਮੈਨ ਦੇ ਨਾਂ ਨਾਲ ਜਾਣਿਆ ਜਾਂਦਾ, ਆਹ ਦਲੋਦਾ ਪਿੰਡ ਹੈ, ਆਹ ਬਰਿੰਦਰ ਗਿੱਲ ਮੇਰੇ ਵੀਰੋ ਮੈਦਾਨ।
ਉਹ ਪ੍ਰਿੰਦਰ ਆ ਰਿਹਾ, ਉਹ ਜੌਂਡੀਅਰ ਆ ਰਿਹਾ, ਉਹ ਸੁੱਕ ਨਹੀਂ ਆਉਂਦਾ, ਉਹ ਬੱਲੇ ਬੱਲੇ ਬੱਲੇ, ਆਏ ਆ ਗਿਆ।
ਓਏ
ਬਹੁਤਾ ਭੁੱਚਿਆ ਫਿਰਦਾ ਉਹ ਟਰੈਕਟਰ।
ਓਏ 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 ਓਏ,
ਹਟ ਜਾਓ ਸਾਈਡ ਤੇ, ਕੋਈ ਗੱਲਬਾਤ ਹੋਣੀ ਆ। ਕੋਈ ਗੱਲ ਨਹੀਂ ਯਾਰ, ਸਾਨੂੰ ਬੋਲਣ ਦਿਓ, ਤੁਸੀਂ ਉੱਥੇ ਜਾ ਕੇ ਜਸ਼ਨ ਮਨਾਓ, ਸਾਨੂੰ ਬੋਲਣ ਦਿਓ। ਗੱਲਬਾਤ ਕੁਝ ਹੋਰ ਬਣਦੀ ਆ ਮੈਨੂੰ ਲੱਗਦਾ।
ਦੋ ਮਿੰਟਾਂ ਚ ਆਇਆ, ਦੋ ਮਿੰਟਾਂ ਚ, ਦੋ ਮਿੰਟ
ਆਹ ਟਰੈਕਟਰ ਦਾ ਟਾਈਮ ਦੋ ਮਿੰਟ ਦੋ ਸੈਕਿੰਡ ਪੈਂਤੀ ਮਾਈਕਰੋ ਮੇਰੇ ਮਿੱਤਰੋ। ਉਹ ਤਾੜੀ ਤੇ ਤਾੜੀ ਮੇਰੇ ਮਿੱਤਰੋ, ਕਹਿੰਦੇ ਦੋ ਦੋ ਪੈਂਤੀ ਦਾ ਟਾਈਮ ਆ।
ਹਜੇ ਤੱਕ ਪੰਜ ਵਾਲਾ ਸਾਈਡ ਦੇ ਵਿੱਚ
ਮੈਚ ਤਾਂ ਤੁਰਦੀਆਂ ਜਾਂਦੀਆਂ ਨੇ। ਮੈਚ ਤਾਂ ਲਖਵਿੰਦਰ ਭੁੱਲਰ, ਗੁਰਪਾਲ ਭੁੱਲਰ, ਖੁਸ਼ੀ ਭੁੱਲਰ ਤੇ ਕਹਿੰਦੇ ਸਨੀ ਭੁੱਲਰ।
ਸਿਰਾ ਲਾ ਗਿਆ। ਹਾਂ, ਆਹ ਟਰੈਕਟਰ ਦਾ ਪਹਿਲਾ ਮੈਚ ਆ ਹੁਣ ਤੱਕ ਜਿੰਨੇ ਵੀ ਮੁਕਾਬਲੇ ਹੋਏ ਨੇ, ਪਹਿਲੀ ਵਾਰੀ ਬਾਈ ਨੇ ਜਮਾ ਸੈਂਪਲ ਟਰੈਕਟਰ ਲੈ ਕੇ ਗਰਾਊਂਡ 'ਚ ਆ ਗਿਆ, ਜਮਾ ਸੈਂਪਲ ਵੀਰੇ।
ਫੜੀ ਖੁਸ਼ੀ ਭੁੱਲਰ, ਹਾਂਜੀ ਸੱਦੋ, ਸੱਦੋ ਸੱਦੋ ਜੀ ਕਰੈਕਟਰ। ਹਾਂ, ਝੰਡੀ ਵੱਲ ਨਹੀਂ ਦੇਖਣਾ, ਗੱਲਾਂ ਵੱਡੀਆਂ ਨੇ।
ਧੱਕਦਾ ਚੱਕਦਾ।
ਕਹਿੰਦੇ ਇਹ ਤੇ ਅਮਨ ਸੰਧੂ ਰਤੀਏ ਵਾਲਾ ਮਾਲ ਕਰਦਾ।
ਚਲੋ ਭਾਈ,
ਇਹ ਬਿਲਕੁਲ ਸਿੰਪਲ ਟਰੈਕਟਰ ਆ, ਇਹ ਖੇਤੀਬਾੜੀ ਵਾਲਾ ਟਰੈਕਟਰ ਆ ਜੱਗਾ ਜੀ। ਔਰ ਸਾਹਮਣੇ ਦੇਖੀਏ, ਇਹ ਤੂੰ ਜੱਟ ਦਾ ਟਰੈਕਟਰ ਆ, ਇਹਨੂੰ ਪੰਜਾਹ ਪੰਜਾਹ ਈ ਕਹਿੰਦੇ ਨੇ, ਇਹਨੂੰ ਜੌਂਡੀਅਰ ਵੀ ਕਹਿ ਦਿੰਦੇ ਨੇ, ਇਹਨੂੰ ਤੋਤਾ ਵੀ ਕਹਿ ਦਿੰਦੇ ਨੇ।
ਆਓ ਇਹਨੂੰ ਕਹਿੰਦੇ ਤੋਤਾ ਵੀ ਕਹਿ ਦਿੰਦੇ ਨੇ।
ਮਣੀ ਭੁੱਲਰੋ ਹੁਣ ਵੱਡਾ ਮਾਰ ਕਰਦੀ ਆ, ਹੁਣ ਟਿੱਟੂ ਟਿੱਟੂ ਟਿੱਟੂ, ਓਏ ਕਹਿੰਦੇ ਖਿੱਚ ਕੇ ਓਏ ਗੱਭਰੂਆ ਜੱਟਾ।
ਆਹ ਖਿੱਚੋ ਮੁੰਡਿਆ, ਖਿੱਚੋ ਮੁੰਡਿਆ, ਖਿੱਚਣਾ ਪੈਣਾ। ਆਓ ਟਿੱਟੂ ਕਹਿੰਦੇ ਆਹ ਇਸ ਵੇਲੇ ਕਰਦਾ ਕਮਾਲ ਮੇਰੇ ਵੀਰੋ। ਲਓ ਵੇਖੋ ਜੌਂਡੀਅਰ, ਆਹ ਜੌਂਡੀਅਰ ਇਸ ਵੇਲੇ ਧੁੱਪੇ 'ਚ ਵੀ ਜਾਣ ਵਾਲਾ, ਪਰ ਇਹ ਸਿੰਪਲ ਆ।
ਓਏ ਕਹਿੰਦੇ ਹੌਲਝੜੀ ਪਿੰਡ ਤੋਂ ਪੁੱਜਿਆ ਸਿੰਪਲ ਟਰੈਕਟਰ ਆ, ਪਰ ਕਹਿੰਦੇ ਉਧਰ ਚਮਕੌਰ ਸਿੰਘ ਜੀ ਵਿੱਚ ਖੇਡਦਾ ਮੇਰੇ ਵੀਰੋ। ਪ੍ਰਿੰਸ ਵੀ ਵਿਰਕ ਹੋਣੀ, ਆਮਦ ਸੰਧੂ ਵੀਰੇ ਹੋਣੀ, ਉਹ ਵੱਡਾ ਮਾਰ ਕਰਦੇ ਆ। ਓਏ ਆ ਗਿਆ ਓਏ ਟਿੱਟੂ ਜੱਟਾ, ਇਹ ਟਿੱਟੂ ਜੱਟਾ ਮੇਰੇ ਮਿੱਤਰੋ।
ਏ ਆਪੋ
ਇਹਦਾ ਟਾਈਮ ਦੋ ਮਿੰਟ ਅਠੱਤੀ ਸੈਕਿੰਡ ਇਕਾਨਵੇਂ ਮਿੰਟ।
ਦੋ ਮਿੰਟ ਅਠੱਤੀ ਸਕਿੰਟ।
ਉਹ ਕੰਮ ਕਰਤਾ ਜਿਹੜਾ ਸੋਚਿਆ ਨਹੀਂ।
ਆਓ ਸਾਹਮਣੇ ਕਹਿੰਦੇ ਟਰੈਕਟਰ ਦੌੜ ਗਿਆ ਮੇਰੇ ਮਿੱਤਰੋ।
ਉਹ ਰੋਕ ਰੋਕ ਰੱਖਣਾ ਪੈਂਦਾ ਸ਼ੇਰ।
ਟਰੈਕਟਰ ਕਹਿੰਦੇ ਮੋਹਾਲੀ ਜ਼ਿਲ੍ਹੇ ਤੋਂ ਪੁੱਜਿਆ, ਕਹਿੰਦੇ ਮੋਹਾਲੀ ਜ਼ਿਲ੍ਹੇ ਦਾ ਕਸੌਲੀ ਪਿੰਡ ਆ, ਲਾਂਡਰਾ ਦੇ ਏਰੀਏ ਦਾ ਟਰੈਕਟਰ ਮੇਰੇ ਮਿੱਤਰੋ। ਇੱਥੋਂ ਪੁੱਜਿਆ ਹੋਇਆ ਟਰੈਕਟਰ ਆ। ਇਧਰ ਕਹਿੰਦੇ ਦਵਿੰਦਰ ਜੀ ਇਟਲੀ ਵਾਲਾ, ਪਰਮਜੀਤ ਯੂਕੇ, ਬਿੰਦਾ ਵਡਾਲੀ, ਪ੍ਰਿਤਪਾਲ ਸਰਪੰਚ, ਮਿੱਠਾ ਸਰਪੰਚ, ਦੀਪ ਸਫੀਪੁਰੀਆ, ਚੈਨੀ ਬਲਹੇੜੀ, ਜੱਸੀ ਕਹਿੰਦੇ ਮਜਾਕਲੀ ਵਾਲਾ। ਮੇਰੇ ਵੀਰੋ ਸਾਰੀ ਟੀਮ ਵੱਡਾ ਮਾਰ ਕਰਦੀ ਆ, ਟੀਮ ਵੱਡਾ ਮਾਣ ਕਰਦੀ ਆ।
ਸਾਰੀ
ਪ੍ਰਿਤਪਾਲ ਆ ਕਹਿੰਦੇ।
ਮਾਨ ਪ੍ਰੈਜ਼ੀਡੈਂਟ ਦੇ ਖਾਲਸਾ ਕਾਲਜ ਜੋਬਨ ਚਾਰ ਗਏ ਜ਼ਿਲ੍ਹੇ ਦੇ ਪ੍ਰਧਾਨ ਐਸਓਐਸ ਬੈਠੇ ਆ। ਓਏ ਧੰਨਵਾਦ ਹੈ। ਨਾਲ ਗੁਰਮੀਤ ਬੈਠਾ, ਨਾਲ ਗੁਰਮੀਤ ਕਦੇ ਨਹੀਂ ਹੁੰਦਾ, ਗੁਰਰਾਜ ਜੀ ਬੈਠਾ। ਐਦਾਂ ਕਰਦਾ ਨਹੀਂ ਜਦੋਂ ਤੁਰਿਆ ਤੇ ਚਰਚੇ ਬੜੇ ਵੀ ਸਾਰੇ ਗਏ। ਧੰਨਵਾਦ ਹੈ। ਬੈਗ ਬ੍ਰੈਂਡ ਦੇ ਇਹਨਾਂ ਦਾ ਮਾਰਾ ਹਰਮਨ ਹਰੀਕਾ ਔਰ ਕਰੇ ਗੱਲਾਂ ਬਾਤਾਂ ਤੇ ਗਾਣੇ ਟੀਵੀ ਮਾਲਵਾ ਤੇਰਾ ਪਾਤੜਾਂ ਵਾਲੇ ਅੱਜ ਬੈਠੇ ਆ। ਮਾਲਵਾ ਤੇਰਾ ਹਰਜੋਤ ਕੁਮਾਰ ਨਾਂ ਹੀ ਬਤਾ ਲਓ ਤੇ ਚਰਚੇ ਆ।
ਤੋੜੂਗਾ ਰਿਕਾਰਡ ਓਏ।
ਲਓ ਚਰਚੇ ਵੀਡੀਓ ਤੋਂ ਬਣਾ ਲਓ ਵੀਰੇ, ਸਨੈਪ ਪਾ ਲਿਆ ਕਰੋ ਯਾਰ। ਆਓ ਸਾਹਮਣੇ ਕਹਿੰਦੇ ਮਿੱਠਾ ਸਰਪੰਚ ਆਉਂਦਾ ਮੇਰੇ ਮਿੱਤਰੋ। ਆਓ ਸਾਹਮਣੇ
ਆਓ ਬੱਲੇ ਬੱਲੇ ਬੱਲੇ।
ਬੱਲੇ ਬੱਲੇ ਬੱਲੇ, ਮਾਲਵਾ ਤੇਰਾ ਕਰੇ ਦੀਪ ਸਰਪੰਚ ਪੁੱਜ ਹੋਇਆ। ਧੰਨਵਾਦ ਹੈ ਤੇ ਧੰਨਵਾਦ ਹੈ ਬਹੁਤ ਵੱਡਾ। ਉਧਰ ਜਿਹੜਾ ਅਨਮੋਲ ਜੇਕਰ ਸੁੱਕਾ ਜਲੰਧਰੀਆ ਬੈਠਾ ਤੇ ਚਰਚੇ ਕਰਾਉਂਦੇ ਆ, ਗੱਲਾਂ ਬਾਤਾਂ ਕਰੇ ਟਿਕਾਣੇ ਆ ਗੱਲਾਂ।
ਅੱਗ ਲੱਗ ਗਈ ਓਏ।
ਵੀਰ ਬਿਲਕੁਲ ਦੇ ਨਾਲ ਵੱਡਾ ਪਿਆਰਾ। ਉਧਰ ਸਾਡੇ ਅੰਸ਼ ਜੰਮੂ ਵੀਰੇ ਦਾ ਬਹੁਤ ਬਹੁਤ ਧੰਨਵਾਦ, ਅੰਸ਼ ਜੰਮੂ ਵੀਰੇ ਦਾ।
ਚਲੋ ਆ ਚਾਰ ਸਿਲੰਡਰਾਂ ਦੇ ਲਈ ਆਹ ਮਿੱਟੀ ਆ ਜਿਹੜੀ ਪੱਧਰ ਕਰ ਦਿਓ ਜੀ, ਪਿੱਛੇ ਵੱਲ ਨੂੰ ਕਰ ਦਿਓ ਥੋੜੀ ਜੀ ਟਰਾਲੀ ਦੇ ਵਿੱਚ।
ਸੱਤ ਚੁਤਾਲੀ ਐ।
ਹੈਲੋ,
ਇਧਰ ਕਹਿੰਦੇ ਆਹ ਟਰੈਕਟਰ ਅੱਜ ਪਹਿਲਾ ਮੈਚ ਖੇਡ ਰਿਹਾ ਮੇਰੇ ਵੀਰੋ, ਸੱਤ ਸੌ ਚੁਤਾਲੀ ਸੰਗਤਪੁਰਾ ਪਿੰਡ ਆ।
ਜਾਂਦਾ ਪਾਟਾ ਵੜਦਾ। ਸੱਤ ਸੌ ਚੁਤਾਲੀ ਪਹਿਲਾ ਮੈਚ ਆ।
ਜਿਹੜੀ ਟੈਂਕੀ ਗਰਾਊਂਡ 'ਚ ਖੜੀ ਉਹਦਾ ਕੋਈ ਸਾਡੇ ਉਹਨਾਂ ਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਉਹਨਾਂ ਦਾ ਧੰਨਵਾਦ ਹੈ। ਸੱਤ ਸੌ ਚੁਤਾਲੀ ਖੇਡ ਦੇ ਮੈਦਾਨ ਦੇ ਵਿੱਚ ਆਹ ਟਰੈਕਟਰ ਦੇਖੋ ਮੇਰੇ ਮਿੱਤਰੋ, ਕਹਿੰਦੇ ਬੱਲੇ ਬੱਲੇ ਹੋਈ ਪਈ ਆ। ਆਹ
ਕਹਿੰਦੇ ਟਿਕਾਣੇ ਲੱਗੀਆਂ ਹੋਈਆਂ, ਆਹ ਟਿਕਾਣੇ ਲੱਗੀਆਂ ਹੋਈਆਂ ਨੇ। ਇਹ ਕਹਿੰਦੇ ਸੰਗਤ ਪਈ ਆ ਠੰਡੀ ਹੈ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ, ਕਿ ਕਮਾਲ ਹੋਈ ਜਾਂਦੀ ਹੈ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਖਿਆਲ ਹੋਈ ਜਾਂਦੀ ਹੈ। ਇਹ ਕਹਿੰਦੇ ਧਰਤੀ ਪਾਤੜਾਂ ਸ਼ਹਿਰ ਦੀ ਆਹ ਮੇਲਾ ਚੱਲਦਾ ਜਾ ਗਿਆ ਚੜਦਾ ਚਾ ਆਹ ਗੱਡੀ ਕਹਿੰਦੇ ਧੱਕ ਬਾਈ ਤੁਰਿਆ ਆਉਂਦਾ। ਲਾ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਇਹ ਅੱਪ
ਸੱਤ ਸੌ ਚੁਤਾਲੀ ਗੱਗੀ ਲਈ ਖੜਾ, ਗੱਗੀ ਸੱਤ ਸੌ ਚੁਤਾਲੀ ਲਈ ਫਿਰਦਾ।
ਇਹਦਾ ਸਮਾਂ ਇਹਦਾ ਸਮਾਂ ਨੋਟ ਕਰੀਏ ਜੀ, ਦੋ ਮਿੰਟ ਪੱਚੀ ਸੈਕਿੰਡ ਪੰਜਾਹ ਮਾਈਕਰੋ।
ਉਧਰ ਸਾਡੇ ਵੀਰ ਨੇ ਅਰਪਣ ਵਸੀਆ ਮਾਨ ਸਨਮਾਨ ਸਾਡਾ ਕਹਿੰਦੇ ਹੈਰੀ ਧੀਮਾਨ ਆਇਆ।
ਬਹੁਤ ਵਧੀਆ ਲਾ ਗਿਆ ਸਰਾ।
ਹੈਰੀ
ਇਹ ਸਾਡੇ ਬਿੱਲਾ ਬੜਾਇਚ, ਮਨਜੋਤ ਬੜਾਇਚ, ਅਮਰਤ ਕਾਰਪੋਰੇਟਰ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰ ਕਹਿੰਦੇ ਅਕਾਲ ਬੈਠਾ ਸਾਡਾ ਵੀਰ ਕਹਿੰਦਾ ਦਰਸ਼ਨ ਦਰਸ਼ਨ ਕਸਰੇ ਪਿੰਡ ਦੇ ਵਿੱਚ ਜਿਹੜਾ ਜ਼ਰੂਰਤਮੰਦ ਲੜਕੀਆਂ ਦੇ ਜਿਹੜੇ ਵਿਆਹ ਕਰਵਾਏ ਜਾਣਗੇ। ਆਹ ਟਰੈਕਟਰ ਕਹਿੰਦੇ ਮੇਰੇ ਵੀਰੋ ਹਰਪ੍ਰੀਤ ਬਲਿਆਲ ਤੇ ਕੈਨੀ ਆਲੂ ਸਾਡੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਲਓ ਦੂਜੇ ਪਾਸੇ ਆਹ ਟਰੈਕਟਰ ਕਹਿੰਦੇ ਇਸ ਵਾਰ
ਸਤਨਾਮ ਕਹਿੰਦੇ ਆ, ਆਓ ਸਤਨਾਮ ਕਹਿੰਦੇ ਆ। ਰਮਨ ਖੰਨਾ ਮੇਸੀ ਮੌੜ ਵੀਰ ਪੁੱਜੇ ਹੋਇਆ, ਧੰਨਵਾਦ ਹੈ। ਲਾਓ ਸਾਹਮਣੇ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਰਮਨ ਮੌੜ ਪੁੱਜਿਆ ਹੋਇਆ, ਕਹਿੰਦੇ ਦੇਸੀ ਮੌੜ ਰਮਨ ਖੰਨਾ, ਰਮਨ ਖੰਨਾ ਮੇਸੀ ਮੌੜ ਵੀਰ ਪੁੱਜੇ ਹੋਇਆ, ਧੰਨਵਾਦ। ਆਹ ਦੇਖੋ ਸਾਹਮਣੇ ਇਸ ਵੇਲੇ ਐਨ ਕਹਿੰਦੇ ਮੇਰੇ ਵੀਰੋ ਅੱਠ ਸੌ ਪਚਵੰਜਾ ਸਵਰਾਜ ਆਹ ਟਰਾਟਰੀ ਆਉਂਦਾ।
ਇਹ ਟਮਾਟਰੀ ਕਹਿੰਦੇ ਮਾਲਵੇ ਖਿੱਤੇ ਦੇ ਵਿੱਚ ਅੱਠ ਸੌ ਪਚਵੰਜਾ ਨੂੰ ਟਮਾਟਰੀ ਦੇ ਨਾਂ ਦੇ ਨਾਲ ਵੱਡੀ ਪ੍ਰਸਿੱਧੀ ਮਿਲੀ ਆ। ਜਦੋਂ ਕਹਿੰਦੇ ਸਤਰਾ ਰੀਪਰ ਆਏ ਨਾ ਤੂੜੀ ਬਣਾਉਣ ਵਾਲੇ, ਆਹ ਟਰੈਕਟਰ ਨੇ
ਇਸ ਵੇਲੇ ਕਹਿੰਦੇ ਗੱਭਰੂ ਸਤਨਾਮ ਸਤਨਾਮ ਹੋਈ ਪਈ ਆ। ਆਹ ਦੇਖੋ ਏ ਅੱਪ
ਇਧਰ ਕਹਿੰਦੇ ਹਰਵੰਸ ਸਾਹਿਬ ਦੇ ਨਾਲ ਸਾਹਿਬ ਤੋਂ ਸਾਡਾ ਵੀਰ, ਇਹ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਆ।
ਤਾਜ ਗਰੁੱਪ ਸਾਡਾ ਵੀਰ ਆ ਕਹਿੰਦੇ ਸੁਰਿੰਦਰ ਦੇ ਟਰੈਕਟਰ ਤੇ ਮਾਣ ਕਰਦਾ ਮੇਰੇ ਵੀਰੋ। ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਲਾਓ ਵੇਖਦੇ ਇਸ ਵੇਲੇ ਸੁਰਿੰਦਰ ਪੂਨੀਆ, ਸੁਰਿੰਦਰ ਪੂਨੀਆ ਨਾਮ ਹੈ ਮੁੰਡੇ ਦਾ। ਲਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਉਧਰ ਮਲਤਾਨੀ ਢਾਬਾ ਕਹਿੰਦੇ ਝੋਟਾ ਸਾਡਾ ਵੀਰ ਵੱਡਾ ਮਾਣ ਕਰਦਾ, ਕਹਿੰਦੇ ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ ਸੋਨਾਲੀਕਾ ਬਕਸੇ ਦੇ ਉੱਪਰ ਵੱਡਾ ਮਾਣ ਕਰਦਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਕਹਿੰਦੇ ਸੁਰਿੰਦਰ ਪੂਨੀਆ ਆਉਂਦਾ।
ਬਹੁਤ ਜ਼ਿਆਦਾ ਇਕੱਠ ਹੋਇਆ ਐਨ ਕਹਿੰਦੇ ਵੱਡਾ ਧੰਨਵਾਦ ਆ ਮੀਤਪਾਲ ਸਾਡਾ ਬੜਾ ਪਿਆਰਾ ਵੀਰ ਆ, ਯਾਰਾਂ ਦਾ ਯਾਰ ਆ। ਆਹ ਕਹਿੰਦੇ ਮੇਲਾ ਯਾਰਾਂ ਦਾ, ਕਹਿੰਦੇ ਘੋੜੀਆਂ ਵਾਲਾ ਸਾਡਾ ਵੀਰ ਮੀਤਪਾਲ ਘੋੜੀਆਂ ਵਾਲਾ ਸਾਡਾ ਵੀਰ ਆ, ਧੰਨਵਾਦ ਆ ਸਾਡੇ ਵੀਰ ਦਾ। ਗੁਰੂ ਆਲਮਪੁਰ ਮਿਊਜ਼ਿਕ ਸਿਸਟਮ ਵਾਲੇ ਵੱਡਾ ਮਾਣ ਕਰ ਗਿਆ ਬੋਲਾਂ ਦਾ। ਸਨੀ ਵਿਰਕ ਗਖ, ਜੱਸ ਚੌਧਰੀ, ਹਰਮਨ ਹਰਮਨ ਔਲਖ, ਚਮਕੌਰ ਔਲਖ, ਗੁਰਦੀਪ ਔਲਖ, ਜੱਸ ਚੌਧਰੀ, ਦਿੱਲੀ ਗੁੱਜਰ, ਇਹਨਾਂ ਦਾ ਧੰਨਵਾਦ ਆ। ਪ੍ਰੀਤ ਆਲਮਪੁਰੀਆ, ਮਨਜੋਤ ਰਾਣਾ, ਇਹ ਵੀਰ ਪੁੱਜੇ ਹੋਏ ਵੀਰਾਂ ਦਾ ਵੱਡਾ ਧੰਨਵਾਦ ਆ।
ਸੀਟੀਆਂ ਮਾਰਦਾ ਹਨਾ ਗੱਗੀ।
ਪ੍ਰਵੀਨ ਹੀਰਾ ਗੋਪਾਲ ਚੌਧਰੀ ਅਜਮੇਰ ਡੈਰੀ ਮੇਰੇ ਮੂਹਰੋਂ ਬੜੈਂਗ ਯੂਕੇ, ਆਕਾਸ਼ ਭਿੰਡਰ, ਅਰਸਮਾਨ, ਸਿਮਰਨ ਭਿੰਡਰ, ਦੀਪ ਕੈਨੇਡਾ, ਅਭੀ ਭੱਟੀ, ਹਰਦੀਪ ਭੁੱਲਰ ਤੇ ਸਾਡੇ ਵੀਰ ਆਏ ਹੋਏ ਆ, ਵੀਰਾਂ ਦਾ ਵੱਡਾ ਧੰਨਵਾਦ ਆ। ਦੀਪ ਯੂਕੇ ਜੋਗੇ ਵਾਲਾ ਵੀਰ ਦਾ ਬਹੁਤ ਵੱਡਾ ਧੰਨਵਾਦ ਆ। ਯੂਕੇ ਜੋਗੇ ਵਾਲਾ ਇਹ ਵੀਰ ਦਾ ਬਹੁਤ ਵੱਡਾ ਧੰਨਵਾਦ ਆ, ਬਹੁਤ ਵੱਡਾ ਸਹਿਯੋਗ ਆ। ਮੀਤਪਾਲ ਸਾਡਾ ਬੜਾ ਪਿਆਰਾ ਵੀਰ ਆ। ਹਰਮਨ ਕਹਿੰਦੇ ਅਰਜਨ ਦਾ ਸਾਡਾ ਵੀਰ ਹੈ। ਇਧਰ ਕਹਿੰਦੇ ਜੱਗੀ ਪੁੱਜਿਆ ਗੜ੍ਹ ਸ਼ੰਕਰ ਦੇ ਏਰੀਏ ਤੋਂ ਭਾਈ ਘਰਈਆ ਜੀ ਦੀ ਡੈਰੀ ਫਾਰਮ ਚੌਧਰੀ ਅਜਮੇਰ ਡੈਰੀ ਵਾਲਾ ਦਾ ਵੱਡਾ ਨਾਮ ਹੈ, ਧੰਨਵਾਦ ਆ। ਭਾਈ ਹੁਣ ਮੈਚ ਦੀ ਗੱਲ ਕਰ ਰਿਹਾ, ਨਾਮਾਂ ਤੇ ਬ੍ਰੇਕ ਕਰੋ ਯਾਰ।
ਲੈ ਵੀ ਚਾਰ ਸਿਲੰਡਰ ਮੁਕਾਬਲਾ, ਚਾਰ ਸਿਲੰਡਰ ਮੁਕਾਬਲਾ ਚੱਲ ਪਿਆ ਮਿੱਤਰੋ।
ਜੇ ਕਿਸੇ ਨੇ ਨਾਂ ਬੁਲਾਉਣਾ ਮੇਰੇ ਕੋਲੇ ਪੰਜ ਸੌ ਰੁਪਏ ਲੈ ਕੇ ਆਇਓ, ਫੇਰ ਬੋਲਾਂਗੇ ਜੀ।
ਕਹਿੰਦੇ ਸੋਨਾਲੀਕਾ ਵੱਡੀ ਟਰਾਲੀ ਨੂੰ ਧੱਕੀ ਤੁਰਿਆ ਜਾਂਦਾ,
ਨਾ ਨਹੀਂ ਨਾਂ ਨਹੀਂ ਬੋਲਣਾ ਯਾਰ, ਬਹੁਤ ਗਲਤ ਗੱਲ ਹੈ। ਅੱਤ ਜੱਟ ਸੋਹੀ ਸਾਡਾ ਵੀਰ ਯਾਰਾਂ ਦੇ ਨਾਲ ਪੁੱਜਿਆ, ਧੰਨਵਾਦ ਆ।
ਵੱਡੀ ਟਰਾਲੀ ਨੂੰ ਸੋਨਾਲੀਕਾ ਧੱਕੀ ਤੁਰਿਆ ਜਾਂਦਾ।
ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਿਹੜਾ ਹੋਇਆ ਕਮਾਲ, ਕਮਾਲ ਕਰਦਾ ਹੋਇਆ ਇਹ ਚੜ੍ਹਦਾ ਚਾਅ ਚੜ੍ਹਦਾ ਵੱਖਰਾ ਨਜ਼ਾਰਾ। ਲਓ ਦੇਖੋ ਸਾਹਮਣੇ ਕਮਾਲ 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 ਹੋ ਗਈ ਫੇਰ। ਆਹ ਵੇਖੋ ਕਹਿੰਦੇ ਹੁਣ ਮੇਰੇ ਵੀਰੋ ਉੱਡਣਾ ਖੇਡ ਲਾਊਗਾ। ਆਹ ਕਹਿੰਦੇ ਹੁਣ ਕਮਾਲ ਕਰੂ ਮੇਰੇ ਵੀਰੋ। ਇਸ ਵੇਲੇ ਧਰਤੀ ਧੱਕ ਵਾਲੇ ਆਜੋ ਫਿਰ ਜਲਦੀ ਦੇ ਨਾਲ ਧਰਤੀ ਧੱਕ ਕੇ ਦੇ ਮੇਰੇ ਵੀਰੋ ਐਨ ਅਗਲੀ ਮੈਚ ਦੀ ਗੱਲ ਹੋਣੀ ਹੈ, ਪਰ ਖੇਡ ਮੈਦਾਨ ਦੇ ਵਿੱਚ।
ਥੋੜਾ ਥੋੜਾ ਸਾਈਡ ਤੇ ਹੋ ਜਾਓ ਵੀਰਾ ਜੀ। ਸ਼ਾਬਾ ਸ਼ਾਬਾ, ਆਓ ਬੱਲੇ ਬੱਲੇ, ਸ਼ਾਬਾ ਸ਼ਾਬਾ। ਲਓ ਵੇਖੋ ਫਿਰ ਇਹ ਆਪੇ ਅੱਠ ਤਰੀਕ ਨੂੰ ਅਕਾਲ ਚੱਠਾ ਕਹਿਣਾ ਆਪਾਂ ਲੋੜਵੰਦ ਧੀਆਂ ਦੇ ਵਿਆਹ ਕਰਾਂਗੇ। ਧੰਨਵਾਦ ਆ ਵੀਰੇ। ਹੁਣ ਆਪਾਂ ਆਹ ਧਰਤੀ ਧੱਕ ਕੇ ਇਸ ਵੇਲੇ ਮੇਰੇ ਵੀਰੋ ਸਰਦੂਲਗੜ੍ਹ ਦੇ ਸਟੇਡੀਅਮ ਤੇ ਪੁੱਜਿਆ ਹੋਇਆ ਟਰੈਕਟਰ ਹੈ। ਮੁੰਡੇ ਨੂੰ ਕਹਿੰਦੇ ਹਨੀ ਆਖ ਦਿੰਦੇ ਆ, ਆਓ ਹਨੀ ਆਖਦੇ ਆ ਇਸ ਨੌਜਵਾਨ ਨੂੰ। ਇਹ ਟਰੈਕਟਰ ਨੇ ਵੀ ਕਹਿੰਦੇ ਵੱਡੇ ਉਲਟ ਫੇਰ ਕੀਤੇ ਆ ਮੇਰੇ ਵੀਰੋ। ਇਹ ਟਰੈਕਟਰ ਨੇ ਵੀ ਕਹਿੰਦੇ ਧਰਤੀ ਧੱਕ ਮਹਿਕਮਾ ਇਸ ਵੇਲੇ ਕਹਿੰਦੇ ਵੀਰਾਂ ਦਾ ਵੱਡਾ ਧੰਨਵਾਦ ਆ। ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਆਓ ਕਹਿੰਦੇ ਹਨੀ ਆਉਂਦਾ, ਜਿੱਤੇ ਹਨੀ ਸਿਆ ਜਿੱਤਣਾ ਪੈਣਾ।
ਉਧਰ ਸਾਡਾ ਵੀਰ ਵਿੱਕੀ ਵਿਰਕ, ਮੀਤਪਾਲ ਵਿਰਕ ਦਾ ਵੀ ਬਾਈ ਪਿਆਰਾ ਮਿੱਤਰ ਆ। ਆਓ ਮੇਲਾ ਕਹਿੰਦੇ ਮੀਤਪਾਲ ਵਿਰਕ ਬਾਈ ਦਾ ਚੱਲਦਾ, ਜਿਹੜਾ ਅੱਜ ਵਾਲਾ ਹੋ ਗਿਆ ਨਾ ਮੀਤਪਾਲ ਵਿਰਕ ਬਾਈ ਹਰਮਨ ਅੜੀਕਾ ਜੀ, ਏਡੇ ਕਾਫਲੇ ਏਡੇ ਪ੍ਰਬੰਧ, ਬਹੁਤ ਸੋਹਣਾ ਜਿਹੜਾ ਪਹਿਲਾ ਟਰਾਲੀ ਖਿੱਚ ਮੁਕਾਬਲਾ ਪਾਤੜਾਂ ਸ਼ਹਿਰ ਦੀ ਧਰਤੀ ਦੇ ਵਿੱਚ ਕਿਰਪਾ ਰੱਖੇ।
ਖੜ ਗਿਆ ਓਏ, ਕੀ ਹੋ ਗਿਆ?
ਜੈਲੀ ਸਾਊਂਡ ਬਹੁਤ ਪਿਆਰੀ ਸਾਊਂਡ ਆ।
ਨਾਟ ਗਿਆਰਾਂ ਸੀ ਚਮਕੌਰ ਸਾਹਿਬ ਵਾਲੇ ਵੀ ਵੱਡਾ ਮਾਣ ਕਰਦੇ ਆ। ਲਓ ਸਾਹਮਣੇ ਕਹਿੰਦੇ ਅਰਜਨ, ਆਓ ਅਰਜਨ, ਤੇ ਇੱਕ ਅਰਜਨ ਵੈਲੀ ਯਾਰ ਜ਼ੋਰ ਦਾ ਜਹਾਜ਼ ਗੱਲਾਂ ਮੈਚ ਕਰਾ ਦੇ ਭਾਗਾਂ ਵਾਲਾ ਸਵਰਾਜ
ਓਏ ਆ ਕੀ ਹੋ ਗਿਆ?
ਭਾਈ ਮੈਚ ਦੇ ਵਿੱਚ ਕੋਈ ਦਰਸ਼ਕ ਵੀਰ ਨਾ ਐਂਟਰ ਹੋਵੇ।
ਪਰ ਪਰ।
ਵੀਰਾ ਸਾਡਾ ਕੁਲਵੀਰ ਵਿਰਕ
ਆਏ ਓਏ, ਸੋਲਾਂ ਦੇਣਾ ਸੀ ਅਥਰੇ ਘੋੜੇ ਦਾ ਕੋਈ ਗੇਅਰ ਫਸ ਗਿਆ ਮੈਨੂੰ ਲੱਗਦਾ ਬਾਈ, ਪ੍ਰੋਬਲਮ ਆ ਗਈ ਕੋਈ।
ਟਾਈਮ ਰੋਕ ਲਈਏ ਜੀ ਹੈਪਾ ਜੀ, ਰੋਕ ਲਈ, ਹੱਥ ਖੜਾ ਕਰਦੇ ਦੱਸ ਦਿਓ ਜੀ।
ਭਾਈ ਗਰਾਊਂਡ ਦੇ ਵਿੱਚ ਨਾ ਜਾਣ ਦਰਸ਼ਕ।
ਬਾਲੇ ਮਾਨ ਨਾਲ ਤੋਰਿਆ ਸੀ ਬਾਈ ਨੇ ਟਰੈਕਟਰ, ਕਦੇ ਕਦੇ ਮਸ਼ੀਨਰੀ ਵੀ ਨਾ ਗੇਅਰ ਹੋ ਗਿਆ ਨਾ ਕੋਈ।
ਮੀਤਪਾਲ ਵਿਰਕ ਕਹਿੰਦਾ ਬਹੁਤ ਬਹੁਤ ਧੰਨਵਾਦ ਹਰਮਨ ਹਰੀਕਾ।
ਗੁਰਲਾਲ, ਗੁਰਲਾਲ ਵੀਰਾ ਉਹ ਪੁੱਜ ਚੁੱਕਿਆ ਤੇ ਨਾਲ ਮਲਕੀਰਤ। ਰੋਕ ਲਈਏ ਜੀ ਟਾਈਮ।
ਰੋਕ ਲਓ ਜੀ, ਬੇਨਤੀ ਹੈ ਦਰਸ਼ਕ ਬਾਹਰ ਹੋ ਲੈਣ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਕਦਾ ਸਿੱਧੂ ਮੂਸੇ ਵਾਲੇ ਦਾ। ਫੇਵਰੇਟ ਟਰੈਕਟਰ ਸੀ ਉਨਾਹਠ ਗਿਆਰਾਂ ਚ ਚਮਕੌਰ ਸਾਹਿਬ ਵਾਲਿਆਂ ਦਾ ਉਨਾਹਠ ਗਿਆਰਾਂ ਆਇਆ ਹੋਇਆ। ਔਰ ਭਿੰਦਰ ਚੀਮੇ ਦਾ ਪਿਆਰ ਆ, ਯਾਰੀਆਂ ਪਗਾਈਆਂ ਨੇ ਅਰਸ਼ ਮੰਡੇਰ ਉਹਨਾਂ ਨੇ, ਸਾਰੇ ਵੀਰਾਂ ਦਾ ਧੰਨਵਾਦ।
ਤੇ ਤੇਰਾ ਫੋਨ ਬੜੀ ਕਿਹਨੇ ਲਗਿਆ ਵਾ?
ਅਰਜਨ ਵੈਲੀ ਆ ਗਿਆ ਅਥਰਾ ਘੋੜਾ, ਫੇਰ ਫਟ ਗਿਆ ਗੇਅਰ,
ਆ ਜਾ।
ਗੇਅਰ ਛੱਡ ਜਾਂਦਾ ਫੇਰ।
ਚਲੋ ਚਲੋ ਬਾਈ, ਚੱਕ ਦੋ ਕੰਮ ਕਰ, ਸਟਾਰਟ ਕਰ ਲਓ ਬਾਈ। ਬਹੁਤ ਬਹੁਤ ਧੰਨਵਾਦ। ਚਲੋ ਸਟੇਜ ਤੇ ਚਲੋ।
ਹੈਲੋ ਹੈਲੋ ਹੈਲੋ, ਲਾਓ ਸਾਹਮਣੇ ਮੇਰੇ ਵੀਰੋ। ਹੈਤਿਆ ਹੈਤਿਆ ਹੈਤਿਆ।
ਅਮਨਵੀਰ ਭਾਠੂਆ ਮਾਣ ਕਰਦਾ ਇਸ ਟਰੈਕਟਰ ਉੱਤੇ ਪਵਿੱਤਰ ਢੀਂਡਸਾ। ਬਾਈ ਸਾਈਡ ਤੇ ਹੋ ਵੀਰੇ, ਮੇਰੇ ਮੂਹਰੇ ਬਾਈ ਯਾਰ, ਮੇਰੇ ਮੂਹਰੇ ਕਿਉਂ ਖੜਦੇ? ਸਾਈਡ ਤੇ ਹੋ ਯਾਰ, ਸਾਈਡ ਤੇ ਹੋ। ਪਵਿੱਤਰ ਕਹਿੰਦੇ ਸਾਡਾ ਵੀਰ ਢੀਂਡਸਾ ਸਰਹੰਦ ਵਾਲਾ, ਵੱਡਾ ਮਾਣ ਜਿਹੜਾ ਇਸ ਵੀਰ ਦੇ ਵੱਲੋਂ ਦਾਸ ਦਾ ਜਿਹੜਾ ਕੀਤਾ ਗਿਆ, ਬਹੁਤ ਵੱਡਾ ਧੰਨਵਾਦ ਹੈ ਵੀਰ ਦਾ, ਦਿਲੋਂ ਧੰਨਵਾਦ। ਲਾਓ ਸਾਹਮਣੇ ਮੇਰੇ ਵੀਰ ਅਮਰਵੀਰ ਭਾਠੂਆ ਜੀ ਕਹਿੰਦੇ ਸਾਡੀ ਜਿਹੜੀ ਦੀਪ ਦੇ ਨਾਲ ਗੂੜ੍ਹੀ ਯਾਰੀ ਹੈ। ਟੌਮੀ ਦਾ ਕਹਿੰਦੇ ਪਰਸ ਮੇਰੇ ਵੀਰੋ ਸਾਡੇ ਲਈ ਜਿਹੜਾ ਮੁਆਵਜ਼ਾ ਕੀਤਾ ਗਿਆ, ਵੀਰ ਦਾ ਬਹੁਤ ਬਹੁਤ ਧੰਨਵਾਦ ਆ। ਪਵਿੱਤਰ ਵੀਰ ਦਾ ਵੀ ਧੰਨਵਾਦ ਆ, ਪਰਮਵੀਰ ਜੋਤੇ ਵਾਲੇ ਦਾ ਧੰਨਵਾਦ ਆ, ਧੰਨਵਾਦ ਆ। ਚੁੱਪ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਗ ਮਿੱਤਰੋ। ਰਾਜੇ ਖੇਲੇ ਅੱਪ ਦਾ ਵੀ ਸਿਰਾ ਹੋ ਗਿਆ ਏ ਅੱਪ। ਇਹਦਾ ਟਾਈਮ ਆ ਜੀ ਦੋ ਮਿੰਟ ਅਠੱਤੀ ਸੈਕਿੰਡ ਪਝੱਤਰ ਮਿੱਤਰੋ, ਦੋ ਅਠੱਤੀ।
B bar U K, Harman Italy, Lakhi U K, Upkar U K, Deep U K, Randy U K, Dilpreet Canada, Vinsa U S.
ਦਬ ਗਿਆ।
ਉਧਰ ਟਰੈਕਟਰ ਸ਼ੁਰੂ ਹੋ ਗਿਆ। ਹਾਂਜੀ ਲਾਡੀ ਬਾਈ ਜੀ।
ਫੜ ਲੈ ਚੱਕਰ ਓਏ।
ਹੈਲੋ, ਇਹਦੇ ਗਾਉਂ ਕੀ ਥਾਂ ਬਾਬਾ ਪਿੰਡ ਉਹ ਯਾਰ ਤਾਂ ਤੁਰਨ ਲਈ ਰਹਿ ਗਿਆ ਸੀਗਾ, ਹੁਣ ਥੋੜਾ ਸਾਈਕਲ ਦੇ ਵਿੱਚ ਆਇਆ।
ਚੱਲ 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 ਚੱਲ।
ਲਓ ਸਾਹਮਣੇ ਦੇਖੀਏ, ਆਹ ਟਰੈਕਟਰ ਦਾ ਖਲਿਆਰ ਪਿੰਡ ਆ ਮੇਰੇ ਵੀਰੋ। ਖਲਿਆਰ ਪਿੰਡ ਕਹਿੰਦੇ ਮੌੜਾਂ ਦਾ ਗਵਾਂਢੀ ਪਿੰਡ ਆ। ਲਓ ਉੱਥੋਂ ਪੁੱਜਿਆ ਹੋਇਆ ਮੱਤਾਮਰ ਸਿੰਘ ਨਾਮ ਆ ਮੁੰਡੇ ਦਾ। ਸੋਨਾ ਮਰੂਤੀ ਵਾਂਗ ਭੱਜਣਾ, ਓਏ ਮਰੂਤੀ ਵਾਂਗ ਭੱਜਣਾ, ਖਿੱਚੋ ਜਵਾਨਾ, ਖਿੱਚੋ ਨੌਜਵਾਨਾ। ਲਓ ਸਾਹਮਣੇ ਕਹਿੰਦੇ ਹਾਂਜੀ ਬੱਬੂ ਨੰਦਾਲ ਜੀ, ਆਹ ਦੇਖੋ ਟਰੈਕਟਰ ਦੀ ਚਲਾ ਕੇ ਕਹਿੰਦੇ ਗੱਲਾਂ ਵੱਖਰੀਆਂ ਕਰੀ ਜਾ ਰਹੇ ਆ ਮੇਰੇ ਵੀਰੋ, ਗੱਲਾਂ ਵੱਖਰੀਆਂ ਟਿਕਾਣੇ ਲੱਗੀਆਂ ਹੋਈਆਂ ਗੱਲਾਂ ਨੇ। ਅਗਲਾ ਟਰੈਕਟਰ ਉਹ ਵੀ ਗਰਾਊਂਡ ਵਿੱਚ ਆ ਜੇ ਸੰਤ ਬਾਬਾ ਆਤਰ ਸਿੰਘ ਜੀ ਸੋਨਾਲੀਕਾ। ਅਗਲਾ ਮੈਚ ਹੈ ਜਿਹੜਾ
ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।
ਇਹ ਸਾਹਮਣੇ ਅੱਪਾ।